ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਮਿਓਵਾਲ ਵਿਖੇ ਡੇਰਾ ਬਾਬਾ ਮਸਤ ਰਾਜੀ ਸ਼ਾਹ ਸਰਕਾਰ ਵਿਖੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਾੜ ਮਹੀਨੇ ਦਾ ਮੇਲਾ ਮਿਤੀ ਚੌਵੀ, ਪੱਚੀ, ਛੱਬੀ ਜੂਨ ਨੂੰ ਬਾਬਾ ਦੀਵਾਨ ਸ਼ਾਹ ਜੀ ਦੇ ਆਸ਼ੀਰਵਾਦ ਅਤੇ ਡੇਰੇ ਦੇ ਗੱਦੀ ਨਿਸ਼ਾਨ ਸਾਈ ਕੁਲਦੀਪ ਜੀ ਦੀ ਅਗਵਾਈ ਹੇਠ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਮੇਲੇ ਦੇ ਪਹਿਲੇ ਦਿਨ ਚਾਦਰ ਚਿਰਾਗ ਅਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਮੇਲੇ ਵਿੱਚ ਵੱਖ-ਵੱਖ ਡੇਰਿਆਂ ਦੇ ਗੱਦੀ ਨਸ਼ੀਨ ਸੰਤ ਮਹਾਂਪੁਰਸ਼ ਪਹੁੰਚੇ। ਪੰਜਾਬ ਭਰ ਤੋਂ ਕਵਾਲਾਂ ਨੇ ਮੇਲੇ ਵਿੱਚ ਹਾਜ਼ਰੀਆਂ ਭਰੀਆਂ। ਮੇਲੇ ਦੇ ਦੂਸਰੇ ਦਿਨ ਪੰਜਾਬ ਭਰ ਤੋਂ ਸਿੰਗਰਾਂ, ਕਾਮੇਡੀ ਕਲਾਕਾਰਾਂ ਨੇ ਹਾਜ਼ਰੀ ਭਰੀ। ਦੂਰ ਦੁਰਾਡੇ ਪਿੰਡਾਂ ਤੋਂ ਸੰਗਤਾਂ ਨੇ ਦਰਬਾਰ ਵਿਖੇ ਆ ਕੇ ਮੱਥਾ ਟੇਕਿਆ ਤੇ ਆਸ਼ੀਰਵਾਦ ਪ੍ਰਾਪਤ ਕੀਤਾ। ਆਏ ਹੋਏ ਕਲਾਕਾਰਾਂ ਨੇ ਆਪਣੀ ਮਧੁਰ ਗੀਤਾਂ ਨਾਲ ਸੰਗਤਾਂ ਨੂੰ ਝੂਮਣ ਤੇ ਮਜਬੂਰ ਕਰ ਦਿੱਤਾ। ਗੱਦੀ ਨਸ਼ੀਨ ਸਾਈ ਕੁਲਦੀਪ ਜੀ ਅਤੇ ਵੱਖ-ਵੱਖ ਡੇਰਿਆਂ ਤੋਂ ਆਏ ਹੋਏ ਮੁੱਖ ਸੇਵਾਦਾਰ ਗੱਦੀ ਨਸ਼ੀਨਾਂ ਨੇ ਆਏ ਹੋਏ ਕਲਾਕਾਰਾਂ ਤੇ ਨੋਟਾਂ ਦੀ ਵਰਖਾ ਕੀਤੀ। ਸੇਵਾ ਤੇ ਸਹਿਯੋਗ ਕਰਨ ਵਾਲੇ ਸਹਿਯੋਗੀ ਸੱਜਣਾ ਅਤੇ ਪਤਵੰਤੇ ਸੱਜਣਾ ਨੂੰ ਦਰਬਾਰ ਵੱਲੋਂ ਸਨਮਾਨਿਤ ਕੀਤਾ ਗਿਆ। ਸ਼ਾਮ ਨੂੰ ਪਹਿਲਵਾਨਾਂ ਦੀਆਂ ਕੁਸ਼ਤੀਆਂ ਵੀ ਕਰਵਾਈਆਂ ਗਈਆਂ। ਪਟਕੇ ਦੀ ਕੁਸ਼ਤੀ ਜਿੱਤਣ ਵਾਲੇ ਅਤੇ ਬਾਕੀ ਪਹਿਲਵਾਨਾਂ ਨੂੰ ਨਗਦ ਇਨਾਮ ਨਾਲ ਸਨਮਾਨਿਤ ਕੀਤਾ ਗਿਆ। ਮੇਲੇ ਦੇ ਤੀਸਰੇ ਅਤੇ ਆਖਰੀ ਦਿਨ ਬੇੜੀਆਂ ਦੀ ਰਸਮ ਅਦਾ ਕੀਤੀ ਗਈ। ਬੇੜੇ ਬੜੇ ਹੀ ਸ਼ਰਧਾ ਨਾਲ ਸਤਲੁਜ ਦਰਿਆ ਵਿਖੇ ਤਾਰੇ ਗਏ। ਦਰਬਾਰ ਵੱਲੋਂ ਤਿੰਨੋਂ ਦਿਨ ਗੁਰੂ ਜੀ ਦੇ ਨਾਮ ਦਾ ਲੰਗਰ ਅਟੂਟ ਵਰਤਾਇਆ ਗਿਆ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ। ਮੇਲੇ ਦੌਰਾਨ ਵੱਖ-ਵੱਖ ਤਰ੍ਹਾਂ ਦੇ ਸਟਾਲ, ਖਾਣ ਪੀਣ ਦੀਆਂ ਵਸਤੂਆਂ ਦੀਆਂ ਦੁਕਾਨਾਂ ਆਦਿ ਲਗਾਈਆਂ ਗਈਆਂ। ਇਸ ਮੌਕੇ Doaba Hulchul channel ਦੇ ਸੀਨੀਅਰ ਪੱਤਰਕਾਰ ਮੋਹਿਤ ਸ਼ਰਮਾ ਨਾਲ ਗੱਲਬਾਤ ਕਰਦਿਆਂ ਡੇਰੇ ਦੇ ਗੱਦੀ ਨਸ਼ੀਨ ਸਾਈ ਕੁਲਦੀਪ ਜੀ ਨੇ ਕੀ ਦੱਸਿਆ, ਵੇਖੋ ਇਸ ਖਬਰ ਵਿੱਚ।
ਸਰਕਾਰਾਂ ਦੇ ਨਾਤੇ ਤਾਲੀ ਹੱਥ ਉੱਪਰ ਕਰਕੇ, ਹੱਥ ਉੱਪਰ। ਮੈਂ ਤੇ ਜੀ ਮੈਂ ਕਮਲੀ ਬਾਪੂ ਤੇਰਾ ਭੇਤ ਨਾ ਜਾਣਾ, ਭੇਤ ਨਾ ਜਾਣਾ ਬਾਪੂ ਤੇਰਾ ਭੇਤ ਨਾ ਜਾਣਾ। ਨਹੀਂ ਜੋੜ ਕੇ ਤਾਰ ਨਾ ਸਹਾਰੇ, ਮੇਰੀ ਜੋੜ ਕੇ ਤਾਰ ਨਾ ਸਹਾਰੇ, ਬੇੜਾ ਪਾਰ ਕਰੋ। ਬਾਪੂ ਰਾਜੀ ਸ਼ਾਹ ਸਰਕਾਰ ਬੇੜਾ ਪਾਰ ਕਰੋ, ਬਾਪੂ ਰਾਜੀ ਸ਼ਾਹ ਸਰਕਾਰ ਬੇੜਾ ਪਾਰ ਕਰੋ, ਬਾਪੂ ਰਾਜੀ ਸ਼ਾਹ ਸਰਕਾਰ ਬੇੜਾ ਪਾਰ ਕਰੋ।
ਕੀਤੇ ਦਿਲ ਮੇਰਾ ਤੋੜ ਕੇ, ਤੋੜ ਕੇ ਰੱਖਦੀ ਮੈਂ ਪੀਰਾ ਕੀਤੇ ਦਿਲ ਮੇਰਾ ਤੋੜ ਕੇ, ਦਿਲ ਮੇਰਾ ਤੋੜ ਕੇ। ਮੇਰੀ ਜੱਗ ਵਿੱਚ ਸਾਂਝ ਤੂੰ ਬਣਾ ਦੇ, ਮੇਰੀ ਜੱਗ ਵਿੱਚ ਇੱਜ਼ਤ ਵਧਾ ਦੇ। ਮੈਂ ਆਈ ਤੈਨੂੰ ਰੱਬ ਮੰਨ ਕੇ, ਮੈਂ ਆਈ ਤੈਨੂੰ ਰੱਬ ਮੰਨ ਕੇ, ਮੈਂ ਮੈਂ ਆਈ ਤੈਨੂੰ ਰੱਬ ਮੰਨ ਕੇ, ਮੈਂ ਆਈ ਤੈਨੂੰ ਰੱਬ ਮੰਨ ਕੇ। ਨੂੰ ਬੋਲਣ ਲਾ ਦਿੰਦੇ, ਅਜ਼ਮਾ ਕੇ ਵੇਖ ਲਵੋ, ਇਹ ਰੱਬ ਨਾਲ ਗੱਲ ਕਰਾ ਦਿੰਦੇ। ਅਜ਼ਮਾ ਕੇ ਵੇਖ ਲਵੋ, ਇਹ ਰੱਬ ਨਾਲ ਗੱਲ ਕਰਾ ਦਿੰਦੇ। ਅਜ਼ਮਾ ਕੇ ਵੇਖ ਲਵੋ, ਇਹ ਰੱਬ ਨਾਲ ਗੱਲ ਕਰਾ ਦਿੰਦੇ। ਉਹਦਾ ਹੱਲ ਕਰ ਫਕਰਾਂ ਦੇ ਸਾਧਾਂ ਦੇ ਸਾਈਆਂ ਦੇ ਬੱਚਿਆ, ਮਾੜੀ ਮੋਟੀ ਗੱਲ ਨਹੀਂ, ਮਾੜੀ ਮੋਟੀ ਗੱਲ ਨਹੀਂ, ਸਾਧਾਂ ਦੇ ਬੱਚਿਆ, ਮਾੜੀ ਮੋਟੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਮੋਹਿਤ ਸ਼ਰਮਾ। ਸੋ ਅੱਜ ਪਹੁੰਚ ਚੁੱਕੇ ਹਾਂ ਪਿੰਡ ਮੀਆਂਵਾਲ ਅ, ਦਰਬਾਰ ਸਾਈਂ ਅ, ਰਾਜੀ ਸ਼ਾਹ ਜੀ, ਜਿੱਥੇ ਅ, ਉੱਨੀ ਸੌ ਚੌਂਹਠ ਤੋਂ ਲਗਾਤਾਰ ਮੇਲਾ ਚੱਲਦਾ ਆ ਰਿਹਾ। ਸਾਡੇ ਨਾਲ ਅ, ਦਰਬਾਰ ਦੇ ਗੱਦੀ ਨਸ਼ੀਨ ਅ, ਸਾਈਂ ਕੁਲਦੀਪ ਸ਼ਾਹ ਜੀ ਮੌਜੂਦ ਨੇ। ਉਹਨਾਂ ਤੋਂ ਪੁੱਛਦੇ ਹਾਂ ਅ, ਜਿਹੜਾ ਮੇਲਾ ਆ ਅ, ਕਿੰਨੇ ਦਿਨ ਚੱਲਦਾ ਹੈ ਤੇ ਅ, ਇਹਦੇ ਵਿੱਚ ਕਿਹੜੇ ਕਿਹੜੇ ਕਵਾਲ ਤੇ ਸਿੰਗਰ ਆਉਂਦੇ ਨੇ ਜੀ?
ਇਹ ਮੇਲਾ ਤਿੰਨ ਦਿਨ ਚੱਲਦਾ ਆ ਜੀ। ਕਵਾਲ ਸਾਰੇ ਪੰਜਾਬ ਤੋਂ ਆਉਂਦੇ ਆ ਅਤੇ ਇਹ ਉੱਨੀ ਸੌ ਚੌਂਹਠ ਤੋਂ ਮੇਲਾ ਹੋ ਰਿਹਾ। ਸਾਲ 'ਚ ਦੋ ਵਾਰੀ ਮੇਲਾ ਕਰਾਈਦਾ ਜੀ ਅਤੇ ਸੰਗਤ ਬਹੁਤ ਦੂਰੋਂ ਆਉਂਦੀ ਆ, ਪਿੰਡਾਂ ਤੋਂ ਆਉਂਦੀ ਆ, ਸ਼ਹਿਰਾਂ ਤੋਂ ਆਉਂਦੀ ਆ ਅਤੇ ਬਾਹਰੋਂ ਦੇ ਸ ਸੰਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਾਰਿਆਂ ਦੇ ਸੰਯੋਗ ਨਾਲ ਮੇਲਾ ਕਰਾਇਆ ਜਾਂਦਾ ਆ।
ਵੀ ਜਿਹੜਾ ਇਹ ਮੇਲਾ ਆ ਅ, ਸਾਲ ਦੇ ਵਿੱਚ ਕਿਹੜੀ ਕਿਹੜੀ ਤਰੀਕਾਂ 'ਤੇ ਮਨਾਇਆ ਜਾਂਦਾ ਹੈ ਤੇ ਇਹਦੇ ਵਿੱਚ ਪਹਿਲੇ ਦਿਨ, ਦੂਜੇ ਦਿਨ ਤੇ ਤੀਜੇ ਦਿਨ ਜਿਹੜਾ ਕੀ ਕੀ ਕਰਾਇਆ ਜਾਂਦਾ ਜੀ? ਸਾਡੇ ਜਿਹੜੇ ਵੀਵਰ ਆ ਉਹਨਾਂ ਨੂੰ ਮਾੜਾ ਜਿਹਾ ਜਾਣਕਾਰੀ ਦਿਓ।
ਜਿਹੜਾ ਤਾਂ ਮਾਘ ਦੇ ਪੰਜੀ ਹੁੰਦਾ ਆ, ਉਹ ਹੁੰਦਾ ਸਤਾਰਾਂ, ਅਠਾਰਾਂ, ਉੱਨੀ ਨੂੰ। ਪਹਿਲੇ ਦਿਨ ਝੰਡਾ ਹੁੰਦਾ, ਦੂਏ ਦਿਨ ਭਰ ਹੁੰਦਾ, ਤੀਏ ਦਿਨ ਬੇੜੇ ਤਾਰੇ ਜਾਂਦੇ ਖਵਾਜਾ ਪੀਰ ਦੇ। ਅਤੇ ਜਿਹੜਾ ਹਾੜ੍ਹ ਦੇ ਗਿਆਰ੍ਹਵੀਂ ਹੁੰਦਾ ਆ, ਚੌਵੀ, ਪੱਚੀ, ਛੱਬੀ, ਸਤਾਈ ਦਾ ਹੁੰਦਾ ਆ। ਇਸੇ ਤਰ੍ਹਾਂ ਗਰਮੀਆਂ ਵਾਲੇ ਮੇਲੇ ਨੂੰ ਵੀ ਪਹਿਲਾਂ ਝੰਡਾ ਹੁੰਦਾ, ਫਿਰ ਭਰ ਹੁੰਦਾ ਆ। ਭਰ ਵਾਲੇ ਦਿਨ ਸ਼ਾਮ ਨੂੰ ਛਿੰਝ ਕਰਾਈ ਜਾਂਦੀ ਆ, ਫਿਰ ਦੂਏ ਦਿਨ ਬੇੜੇ ਤਾਰੇ ਜਾਂਦੇ ਖਵਾਜਾ ਸਾਹਿਬ ਦੇ।
ਅੱਜ ਵੀ ਜਿਹੜਾ ਇਹ ਮੇਲਾ ਹੋਇਆ, ਇਹਦੇ ਵਿੱਚ ਪੰਜਾਬ ਭਰ ਤੋਂ ਸਿੰਗਰ ਵੀ ਆਏ ਸੀਗੇ ਤੇ ਜਿਹੜਾ ਬਾਅਦ 'ਚ ਛਿੰਝ ਵੀ ਕਰਾਈ ਗਈ, ਉਹਦੇ ਵਿੱਚ ਵੀ ਬੜੇ ਅ, ਉੱਘੇ ਜਿਹੜੇ ਨਾਮੀ ਪਹਿਲਵਾਨ ਜਿਹੜੇ ਇੱਥੇ ਆਏ ਸੀਗੇ।
ਹਾਂਜੀ ਹਾਂਜੀ, ਬਹੁਤ ਦੂਰੋਂ ਦੂਰੋਂ ਪਹਿਲਵਾਨ ਆਏ ਸੀਗੇ ਅਤੇ ਉਹਨਾਂ ਦਾ ਮਾਨ ਸਨਮਾਨ ਕੀਤਾ ਆ ਜੀ।
ਇਹ ਮੇਲੇ ਦੇ ਵਿੱਚ ਕੋਈ ਗ੍ਰਾਮ ਪੰਚਾਇਤ ਜਾਂ ਪਿੰਡ ਵਾਸੀਆਂ ਦਾ ਕੋਈ ਸਹਿਯੋਗ?
ਨਹੀਂ, ਸਾਰਿਆਂ ਦੇ ਸੰਯੋਗ ਨਾਲ ਕੀਤਾ ਜਾਂਦਾ ਜੀ। ਬਾਹਰ ਐਨ ਆਰ ਆਈ ਵੀਰਾਂ ਦੇ ਸਾਰਿਆਂ ਦੇ ਸੰਯੋਗ ਨਾਲ ਮੇਲਾ ਲੱਗਦੇ ਆ।
ਉਹ ਜਿਹੜੇ ਸਾਡੇ Doaba Hulchul channel ਦੇਖਦੇ ਵਿਊਅਰ, ਉਹਨਾਂ ਨੂੰ ਇਸ ਦਰਬਾਰ ਬਾਰੇ ਕੁਝ ਕਹਿਣਾ ਚਾਹੋਗੇ?
ਬਸ ਇਹੀ ਕਵਾਂਗੇ ਕਿ ਦਰਬਾਰ ਨਾਲ ਸਾਰੀ ਸੰਗਤ ਜੁੜੇ ਵੱਧ ਤੋਂ ਵੱਧ, ਉਹਨਾਂ ਦਾ ਪਿਆਰ ਮਿਲੇ, ਦਾਤੇ ਦਾ ਮੇਲਾ ਹੋਰ ਵਧੇ। ਸਾਰੇ ਭੈਣਾਂ ਭਰਾਵਾਂ ਦੇ ਅੱਗੇ ਇਹੀ ਬੇਨਤੀ ਆ ਕਿ ਆਪਣੀਆਂ ਮਨੋਕਾਮਨਾ ਪੂਰੀਆਂ ਹੋਣ, ਸ਼ਰਧਾ ਨਾਲ ਆਉਣ ਅਤੇ ਦਾਤਾ ਭਲਾ ਕਰੇ ਸਭ ਦਾ।
ਅ, ਇਹ ਸੀਗੇ ਸਾਡੇ ਨਾਲ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਕੁਲਦੀਪ ਸ਼ਾਹ ਜੀ। ਅ, ਦਰਬਾਰ ਰਾਜੀ ਸ਼ਾਹ ਜੀ ਮੀਓਵਾਲ ਤੋਂ ਅ, ਕੈਮਰਾਮੈਨ ਅਮਿਤ ਸ਼ਰਮਾ ਨਾਲ ਮੋਹਿਤ ਸ਼ਰਮਾ।